ਹੈਲੋ ਗਾਇਸ, ਆਹ ਦੇਖੋ ਬਈ, ਚੀਜ਼ ਦੇਖੋ ਕਿੰਨੀ ਘੈਂਟ ਬਣੀ ਆ। ਬੱਦਲਾਂ ਜਿਹਾ ਨਾ ਧੁੱਪ ਨਿਕਲ ਰਹੀ, ਕਿੰਨੀ ਘੈਂਟ ਲੱਗ ਰਹੀ ਹੈ। ਇਸ ਫੋਟੋ ਖਿੱਚੀਆਂ ਸੀ ਨੇ, ਤੁਹਾਨੂੰ ਦਿਖਾਉਂਗਾ। ਤੇ ਪਿੱਛੇ ਦੇਖੋ ਧੁੱਪ ਪੈ ਰਹੀ ਆ ਤੇ ਛਾਂ ਕਿੰਨੀ ਘੈਂਟ ਲੱਗ ਰਹੀ ਹੈ। ਕੁਦਰਤ। ਹਾਂਜੀ ਵੀਰੇ, ਆ ਤੁਸੀਂ ਦੇਖ ਰਹੇ ਹੋਗੇ ਕਿਹੜੀ ਹੈ ਇਹ?
ਕੀ ਕਹਿੰਦੇ ਨੇ ਬਦਰੀਨਾਥ ਤੋਂ। ਇਹ ਬਦਰੀਨਾਥ ਤੋਂ ਆ ਰਹੀ ਹੈ।
ਇਹ ਬਦਰੀਨਾਥ ਤੋਂ ਆ ਰਹੀ ਹੈ ਜਿਹੜੀ ਆਹ ਮੈਲੀ ਜੀ ਆ ਰਹੀ ਹੈ।
ਤੇ ਇਹ ਇਹ ਭਾਗੀਰਥੀ ਹੈ।
ਅਲਕਨੰਦਾ ਹੈ
ਇਹ ਭਾਗੀਰਥੀ ਹੈ।
ਜਿਹੜੀ ਆ ਦੂਸਰਾ ਨੀਲਾ ਜਿਹਾ ਪਾਣੀ ਦੇਖ ਰਹੇ ਹੋ, ਭਾਗੀਰਥੀ ਹੈ।
ਇਹ ਆ ਰਹੀ ਹੈ ਗਊਮੁਖ ਤੋਂ।
ਇਹ ਗੌਮੁਖ ਤੋਂ ਆ ਰਹੀ ਹੈ।
ਇਹ ਦੋਨੋਂ ਉਰੇ ਇਕੱਠੇ ਹੋ ਕੇ ਗੰਗਾ ਬਣਦੀ ਹੈ।
ਇਹ ਦੋਨੋਂ ਉਰੇ ਇਕੱਠੇ ਹੋ ਕੇ ਗੰਗਾ ਬਣ ਜਾਂਦੀ ਹੈ। ਚਲੋ ਜੀ, ਠੀਕ ਹੈ ਜੀ, ਠੀਕ ਹੈ, ਓਕੇ ਬਾਈ ਜੀ। ਤੁਸੀਂ ਦੇਖ ਰਹੇ ਹੋ ਜਿਹੜੀ ਇਹ ਨਦੀ ਹੈ, ਇੱਕ ਤਾਂ ਜਿਹੜੀ ਮਿੱਟੀ ਜੀ ਰੰਗੀ ਆ ਰਹੀ ਹੈ, ਇਹ ਹੈਗੀ ਆ ਅਲਕਨੰਦਾ, ਜਿਹੜੀ ਬਦਰੀਨਾਥ ਤੋਂ ਆ ਰਹੀ ਹੈ, ਤੇ ਨੀਲੇ ਜਿਹੇ ਪਾਣੀ ਵਾਲੀ ਹੈਗੀ ਆ। ਨੀਲੇ ਜਿਹੇ ਪਾਣੀ ਵਾਲੀ ਦਾ ਕੀ ਹੈ?
ਹੈ ਭਾਗੀਰਥੀ।
ਨੀਲੇ ਜਿਹੇ ਪਾਣੀ ਭਾਗੀਰਥੀ, ਨੀਲੇ ਜਿਹੇ ਪਾਣੀ ਵਾਲੀ ਹੈਗੀ ਭਾਗੀਰਥੀ, ਜਿਹੜੀ ਕਿ ਗੋਮੁਖ ਤੋਂ ਆ ਰਹੀ ਹੈ। ਤੇ ਇਹ ਦੋਨੇ ਮਿਲ ਕੇ ਬਣ ਜਾਂਦੀ ਹੈ ਗੰਗਾ, ਜਿਹੜੀ ਕਿ ਇਹ ਜਾ ਰਹੀ ਹੈ ਹਰਿਦੁਆਰ। ਤੇ ਹਰਿਦੁਆਰ ਵੀ ਤੁਸੀਂ ਆਪਾਂ ਤੁਹਾਨੂੰ ਜਾਂਦੇ ਹੋਏ ਦਿਖਾਵਾਂਗੇ, ਕਿਉਂਕਿ ਆਪਾਂ ਸਭ ਤੋਂ ਪਹਿਲਾਂ ਟੇਕਾਂਗੇ ਕੇਦਾਰਨਾਥ ਦਾ ਮੱਥਾ, ਤੇ ਉਸ ਤੋਂ ਬਾਅਦ ਤੁਹਾਨੂੰ ਜਾਂਦੇ ਹੋਏ ਸਾਰਿਆਂ ਦੇ ਰਸਤੇ 'ਚ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਹਾਂਜੀ ਵੀਰੇ, ਆਪਾਂ ਆ ਗਏ ਹਾਂ ਧਾਰੀ ਦੇਵੀ ਦੇ ਮੰਦਿਰ। ਤੁਸੀਂ ਦੇਖ ਸਕਦੇ ਹੋ ਥੱਲੇ, ਉੱਥੇ ਜਾ ਰਹੇ ਹਾਂ ਆਪਾਂ ਮੱਥਾ ਟੇਕਣ, ਠੀਕ ਹੈ। ਤੇ ਸਮਾਨ ਵਗੈਰਾ ਲੈ ਰਹੇ ਹਾਂ, ਉਸ ਤੋਂ ਬਾਅਦ ਜਾਵਾਂਗੇ ਮੱਥਾ ਟੇਕਣ ਨੀਚੇ। ਤੇ ਇਹ ਚਾਰ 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 ਕੇਦਾਰਾਂ ਦੀ ਦੇਵੀ ਹੈ। ਤੇ ਪਹਿਲਾ ਆਪਣਾ ਕੇਦਾਰਨਾਥ ਹੋ ਗਿਆ ਹਨਾ। ਕਿਹੜੇ ਕਿਹੜੇ ਹੋ ਗਏ ਦੱਸ ਦੋ ਯਾਰ ਮੈਨੂੰ।
ਧਾਰੀ ਦੇਵੀ, ਕੇਦਾਰਨਾਥ, ਬਦਰੀਨਾਥ, ਤੁੰਗਨਾਥ।
ਹਾਂਜੀ, ਇਹ ਹੈਗੀਆਂ ਚਾਰ ਕੇਦਾਰਾਂ ਦੀ ਦੇਵੀ, ਕੇਦਾਰਨਾਥ, ਬਦਰੀਨਾਥ, ਤੁੰਗਨਾਥ ਤੇ ਚੌਥਾ ਮੈਨੂੰ ਯਾਦ ਨਹੀਂ। ਸੋ ਤੇ ਬਾਕੀ ਹੁਣ ਜਾ ਰਹੇ ਹਾਂ ਅਸੀਂ ਮੱਥਾ ਟੇਕਣ।
ਹੋਰ ਕਿਹੜੇ ਸੀਗੇ? ਕੇਦਾਰਨਾਥ, ਬਦਰੀਨਾਥ ਤੋਂ
ਪੰਜ ਪੰਜ ਕੇਦਾਰ ਕਿਹੜੇ ਨੇ ਯਾਰ, ਇਹ ਦੱਸ।
ਪੰਜ ਆ ਕਿ ਚਾਰ?
ਜਿਆਦਾ ਡਿਟੇਲ ਚ ਨਾ ਜਾ, ਤੈਨੂੰ ਦੱਸਣ ਜਾਣਾ। ਡਿਟੇਲ ਬਹੁਤ ਹੈ ਇਹਨਾਂ ਦੀ, ਹਿਸਟਰੀ ਬਹੁਤ ਹੈ।
ਆਹੋ ਚਲੋ, ਤੇ ਹੁਣ ਅਸੀਂ ਜਾ ਰਹੇ ਹਾਂ ਵੀਰੇ ਮੱਥਾ ਟੇਕਣ। ਲੈ ਵੀਰੇ, ਇੱਥੇ ਚੱਲ ਰਹੀਆਂ ਫੋਟੋਆਂ, ਸੈਲਫੀਆਂ।
ਭੈਣ ਦੀ ਲੰਨ ਦੇ ਦੇ ਤੇ ਪੰਜਾਹ ਪਰਸੈਂਟ ਸਾਡੇ ਮੂੰਹ ਬਣਾ ਕੇ।
ਸਹੀ ਕਹਿੰਦੇ ਕਹਿੰਦੇ ਕਹਿੰਦੇ
ਓ ਮਾਮਾ
ਹੋਰ ਬਣਾਉਂਦੇ ਨੇ ਫੋਟੋ ਖਿੱਚਦਾ ਦਿੱਤੇ ਯਾਰ ਹੁੰਦਾ।
ਆ ਦੇ ਕਹਿੰਦਾ ਮਾੜੀ ਮਾੜੀ ਜਨਤਾ ਨੂੰ ਨਾ ਆਈਫੋਨ ਦੇ ਦੇਣਾ ਹੀ ਗਲਤੀ ਹੈਗੀ।
ਹੋਰ ਕਿੱਥੇ ਪਈ ਜਾਂਦੀ ਹੈ?
ਬਸ ਕਰ,
ਮਾੜੀ ਜਨਤਾ ਚ ਤੂੰ ਵੀ ਅੰਨਾ।
ਨਾਲ ਤੂੰ ਵੀ ਹੈ।
ਮੈਂ ਮੇਰੇ ਕੋਲ ਤਾਂ ਨਹੀਂ ਹੈਗਾ ਯਾਰ, ਮੈਂ ਤਾਂ ਫੋਟੋ ਹੀ ਨਹੀਂ ਖਿੱਚ ਰਿਹਾ। ਚਲੋ ਉਹ ਇਹ ਮੰਦਿਰ ਤੇ ਹੁਣ ਚੱਲੇ ਆ ਮੱਥਾ ਟੇਕਣ। ਪ੍ਰਸ਼ਾਦ ਵਗੈਰਾ ਲੈ ਲਓ, ਲੈ ਲਓ ਜੋ ਕੁਝ ਲੈਣਾ।
ਭਾਈ ਕਿਆ ਹੈ ਤੇਰੇ? ਯਾਰ ਤੇਰੇ
क्या प्रसाद क्या है?
ਸਾਨੂੰ ਪ੍ਰਸ਼ਾਦ ਤਾਂ ਵੀਰੇ ਦਿਖਿਆ ਨਹੀਂ ਯਾਰ। ਕਿੰਨੀ ਕੌਣ ਸੀ ਦੇ ਆਪਕੋ ਵੀਰੇ ਕਿੰਨੀ ਜਾਨੀ ਪ੍ਰਸ਼ਾਦ ਪ੍ਰਸ਼ਾਦ ਹੁੰਦਾ ਹੀ ਹੈ।
ਪ੍ਰਸ਼ਾਦ ਹੁੰਦਾ ਲੱਡੂ, ਪ੍ਰਸ਼ਾਦ, ਲੱਡੂ, ਮਖਾਣੇ।
ਖਾਣਾ ਤਾਂ ਹੈ ਨਹੀਂ ਭਰਾ। ये देखो भैया, सारा सामान इसमें धूप, प्रसाद, सिंगार, माता की छोटी चुन्नी, श्रीफल, पिठाई सब है इसमें।
ਭਈਆ ਛੋਟੀ ਦੁਕਾਨ ਆ ਮੁੰਡੇ ਦੀ, ਇਹਨੇ ਸਾਡੇ ਹੱਥੇ ਮੋਟਰਸਾਈਕਲ ਵਗੈਰਾ ਲਗਵਾ ਤੇ ਤੇ ਸਮਾਨ ਸਾਂਭ ਲਿਆ।
ये कितने रुपए का है? आपको तो पेमेंट चाहे आके देता भैया।
ओ यार, तो काला लेना आपका, धूप ले लो।
बस सेट तो पूरा ही
ਲੈ ਲਓ ਜੋ ਲੈਣਾ। ਲੈ ਵੀ ਸਮਾਨ ਲੈ ਰਹੇ ਆ ਮੱਥਾ ਟੇਕਣ ਵਾਸਤੇ।
ना ना हड्डियां नहीं एक ही प्रसाद ले जाओ, सबके तरफ से ले जाओ।
ਇੱਥੇ ਰਹਿੰਦੇ ਸਾਰੇ ਮਿਲ ਕੇ।
हाँ, सब एक एक ले जाओ, या दो प्रसाद ले जाओ, दो एक प्रसाद चढ़ा देना।
ਆਹੀ ਦੇ ਦੇ ਯਾਰ ਸਾਨੂੰ।
ਲੈ ਵੀ ਚੱਲੇ ਆ ਆਪਾਂ ਮੱਥਾ ਟੇਕਣ।
क्या भैया
ਜਾਣਾ ਕਿੱਧਰ ਦੀ ਆਪਾਂ? ਬਸ ਆਪਾਂ ਕੇਦਾਰਨਾਥ ਦੇ ਨੇੜੇ ਪਹੁੰਚ ਗਏ ਆ। ਦੇਖੀ ਆਹ ਹਰੀ ਜਿਹੀ ਲਾਈਟ ਮੱਚ ਰਹੀ ਇਹਦੀ। ਹਾਂ, ਬਸ ਕੇਦਾਰਨਾਥ ਪਹੁੰਚ ਗਏ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਮੱਥਾ ਟੇਕਾਂਗੇ। ਕਿਹੜੀ ਦੇਵੀ ਹੈ?
ਸਾਰੀ ਦੇ
ਧਾਰੀ ਦੇਵੀ ਦੇ ਮੰਦਿਰ। ਕਹਿੰਦੇ ਨੇ ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਫਲੱਡ ਆਇਆ ਸੀਗਾ, ਉਹ ਇਸ ਵਾਰ ਇਸ ਕਰਕੇ ਆਇਆ ਸੀਗਾ ਤਾਂ ਕਿਉਂਕਿ ਇੱਥੇ ਨਾ ਧਾਰੀ ਦੇਵੀ ਦੀ ਜਿਹੜੀ ਮੂਰਤੀ ਸੀ ਉਹ ਚੱਕ ਦਿੱਤੀ ਸੀਗੀ, ਇਸ ਕਾਰਨ ਇਹ ਆਪਣਾ ਫਲੱਡ ਆਇਆ ਸੀ। ਲੈ ਵੀ ਆ ਗਿਆ। ਲਓ ਜੀ ਬਾਈ ਜੀ, ਯਾਰ ਵਾਲਾਂ ਬੂਲਾਂ ਨੂੰ ਥੋੜਾ ਜਿਹਾ ਹੋ ਨਾ ਕਰਿਓ ਮੇਰੇ, ਕਿਉਂਕਿ ਕੱਲ ਬਾਰਾਂ ਵਜੇ ਦੇ ਆਪਾਂ ਤੁਰੇ ਹੋਏ ਹਾਂ, ਠੀਕ ਹੈ ਨਾ। ਅਸੀਂ ਚੱਜ ਨਾਲ ਰੈਸਟ ਕੀਤੀ, ਨਾ ਹੀ ਬਾਕੀ ਹੁਣ ਆਪਾਂ ਜਾ ਰਹੇ ਹਾਂ ਮੱਥਾ ਟੇਕਣ।
ਜਾ ਰਹੇ ਜਾ ਰਹੇ ਕਰਕੇ ਆ ਰਹੇ।
ਲੈ ਵੀ ਆਹ ਸਾਡਾ ਫੈਨ ਆ ਵੀਰੇ ਮੇਰਾ, ਇਹ ਇਹ ਸਬਸਕ੍ਰਾਈਬਰ ਹੈ, ਇਹ ਇਹ ਫੈਨ ਆ ਮੇਰਾ, ਆਦੇ ਸੈਲਫੀਆਂ ਖਿੱਚ ਰਿਹਾ। ਮੈਨੂੰ ਵੀ ਲੈ ਲਓ ਯਾਰ।
ਲੈਂਦੇ ਨਹੀਂ ਅਸੀਂ ਸਬਸਕ੍ਰਾਈਬਰ। ਚੱਕ ਲਓ।
ਲਓ ਜੀ, ਹੁਣ ਆਪਾਂ ਚੱਲੇ ਆਂ ਬਈ ਥੱਲੇ ਧਾਰੀ ਦੇਵੀ ਦਾ ਮੱਥਾ ਟੇਕਣ।
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਮਾਲਕ ਨੂੰ ਝੂਠ ਬੋਲ ਕੇ ਆਇਆ।
ਮੈਂ ਕੀ ਝੂਠ ਬੋਲਿਆ ਓਏ?
ਚਾਰ ਬੰਦੇ ਛੁੱਟੀ ਕਹਿ ਕੇ ਸੱਤ ਨਹੀਂ ਜਾਊਗਾ।
ਪੌੜੀਆਂ ਬਈ, ਪੌੜੀਆਂ ਤਾਂ ਹੈ ਨਹੀਂ, ਇੱਕ ਤਰ੍ਹਾਂ ਦਾ ਢਲਾਣ ਹੀ ਆ ਥੱਲੇ। ਬਈ ਮੇਰੇ ਮੇਰੀ ਲੱਤ 'ਚ ਵੀ ਯਾਰ ਨਸ ਜੀ ਪੈ ਗਈ, ਨਸ ਚੜ ਗਈ ਲੱਤ 'ਚ। ਲੈ ਵੀ ਆਪਾਂ ਹੁਣ ਜਾ ਰਹੇ ਹਾਂ ਥੱਲੇ। ਸਾਡਾ ਕੇਦਾਰਨਾਥ ਦੀ ਵੀ ਚੜ੍ਹਾਈ ਕਰਨੀ ਹੈ।
ਉਹ ਐਵੇਂ ਨਹੀਂ ਹੈਗੀ, ਉਹ ਐਵੇਂ ਉੱਪਰ ਨੂੰ।
ਉਹ ਉੱਪਰ ਨੂੰ ਹੈ ਉਹ, ਫਿਰ ਇਹ ਵੀ ਤਾਂ ਦੁਬਾਰਾ ਉੱਪਰ ਨੂੰ ਆਣਾ ਆਪਾਂ।
ਇਹ ਤੋਂ ਪਤਾ ਚੱਲ ਜੂ।
ਬਈ ਮੇਰੇ ਤਾਂ ਲੱਤ ਤੇ ਨਸ ਚੜ ਗਈ ਹੈ, ਹਲੇ ਨਹੀਂ ਚੜੀ, ਮਤਲਬ ਵੀ ਪਹਿਲਾਂ ਚੜੀ ਦੀ ਜਦੋਂ ਅਸੀਂ ਉੱਥੇ ਸੈਲਫੀਜ਼ ਵਗੈਰਾ ਖਿੱਚ ਰਹੇ ਸੀਗੇ।
ਅੱਛਾ ਚੰਗਾ।
ਤੇ ਤੁਸੀਂ ਦੇਖ ਸਕਦੇ ਹੋ ਬਈ ਕਿੰਨਾ ਘੈਂਟ ਨਜ਼ਾਰਾ। ਤੇ ਉਹ ਪਿੱਛੇ ਰਹਿ ਗਿਆ, ਉਹ ਆ ਜਾਓ ਯਾਰ।
ਪਤਾ ਕਿੱਥੇ ਆ?
ਤੇ ਛੋਟੀ ਛੋਟੀ ਦੁਕਾਨਾਂ ਨੇ ਬਈ, ਤੁਸੀਂ ਸਮਾਨ ਵਗੈਰਾ ਲੈ ਸਕਦੇ ਹੋ। ਉਹ ਤਾਂ ਓਬਵੀਅਸਲੀ ਹਰ ਮੰਦਿਰ ਦੇ ਨਾਲ ਲਵੇ ਹੁੰਦੀਆਂ ਨੇ ਹਨਾ। ਤੇ ਉਹ ਬ੍ਰਿਜ ਤੇ ਵੀ ਜਾਵਾਂਗੇ ਆਪਾਂ, ਉਹ ਬ੍ਰਿਜ ਤੇ ਵੀ ਜਾਵਾਂਗੇ, ਬ੍ਰਿਜ ਤੇ ਜਾ ਕੇ ਫੋਟੋਜ਼ ਵਗੈਰਾ ਖਿੱਚਾਂਗੇ ਆਪਾਂ।
ਸਹੀ ਬਾਤ ਨਹੀਂ।
ਪ੍ਰਸ਼ਾਦ ਲੈ ਤਾਂ ਲਿਆ, ਚੱਲ ਕੋਈ ਨਹੀਂ,
ਅਰੇ ਮੈਂ ਲੈ ਲੈਣਾ, ਲੈ ਤਾਂ ਲਿਆ। ਮੈਂ ਪੱਚੀ ਹੋਰ ਦੇ ਦੂੰਗਾ ਤੁਹਾਨੂੰ।
ਲੈ ਤੂੰ ਪੱਚੀ ਸਾਡੇ ਤੋਂ ਹੀ ਦਬਾ ਦੇਗਾ ਫਿਰ, ਇੱਕ ਬਹੁਤ ਹੈ।
ਉਹ ਇੱਕ ਬਹੁਤ ਹੀ, ਚੱਲ ਕੋਈ ਨਹੀਂ ਬਈ, ਇੱਕ ਪ੍ਰਸ਼ਾਦ ਹੋਰ ਲੈ ਲਿਆ।
ਇਹ ਅਮੀਰ ਬੰਦਾ ਹੈ।
ਇਹ ਸਾਡੇ ਚੋਂ ਵੀ ਸਭ ਤੋਂ ਅਮੀਰ ਬੰਦਾ ਹੈ। ਆਈਫੋਨ ਇਹ ਚੱਕੀ, ਦੋ ਦੋ ਫੋਨ ਚੱਕੀ ਫਿਰਦਾ, ਇੱਕ ਆਈਫੋਨ ਇੱਕ ਐਂਡਰੋਇਡ। ਸਾਡੇ ਕੋਲ ਇੱਕ ਇੱਕ, ਉਹ ਵੀ ਚਾਰ ਚਾਰ ਸਾਲ ਹੋ ਗਏ ਸਾਨੂੰ ਚਲਾਉਂਦਿਆਂ ਨੂੰ।
ਬਿਲਕੁਲ ਬਿਲਕੁਲ।
ਸਹੀ ਗੱਲ ਹੈ ਨਾ? ਆਹ ਵਿਚਾਰੇ ਨੇ ਵਾਲ ਵੀ ਨਹੀਂ ਕਟਾਏ ਹੈਗੇ। ਪੈਸੇ ਇੱਕ ਇੱਕ ਕਰਕੇ ਘਰੇ ਹੀ ਉਹ ਕਰ ਲੈਂਦਾ, ਕੈਂਚੀ ਜੀ ਲਾ ਲੈਂਦਾ ਮਾੜੀ ਜੀ, ਤੇ ਉਹੀ ਪੈਸੇ ਇਕੱਠੇ ਕਰ ਕਰਕੇ ਹੁਣ ਕੇਦਾਰਨਾਥ ਮੱਥਾ ਟੇਕਣ।
ਮਾਤਾ ਨੇ ਕਹਿੰਦਾ ਯਾਰ ਪਾਉਣੀ ਹੈ ਯਾਰ।
ਚਲੋ ਮਜ਼ ਗੱਲ ਜਿਹੜੀ ਮਜ਼ਾਕ ਦੀ ਉਹ ਮਜ਼ਾਕ ਦੀ ਹੈ, ਠੀਕ ਹੈ। ਤੇ ਹੁਣ ਆਪਾਂ ਚੱਲੇ ਮੱਥਾ ਟੇਕਣ।
ਸਟਾਪ ਕਰ ਲਾ ਉਹਨਾਂ ਨੇ।
ਨਹੀਂ ਜਾਣ ਦੇ,
ਅੰਦਰ ਥੋੜੀ video ਬਣਨ ਦੇ।
ਮੰਦਰ 'ਚ video ਨਾ ਹੀ ਬਣਨ ਦੇਣ, ਆਪਾਂ ਬਾਹਰੋਂ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਹੁਣ ਪਹੁੰਚ ਗਏ ਕੇਦਾਰਨਾਥ ਦੇ ਬਹੁਤ ਨੇੜੇ। ਕਿੰਨਾ ਕੁ ਰਹਿ ਗਿਆ ਇੱਥੋਂ ਕੇਦਾਰਨਾਥ?
ਕੇਦਾਰਨਾਥ ਨਹੀਂ ਹੈਗਾ, ਧਾਰੀ ਦੇਵੀ ਦਾ ਮੰਦਿਰ।
ਕੇਦਾਰ ਨਹੀਂ, ਇੱਥੋਂ ਕੇਦਾਰਨਾਥ ਕਿੰਨਾ ਰਹਿ ਗਿਆ ਹੋਣਾ? ਪੰਜਾਹ ਕਿਲੋਮੀਟਰ, ਪੰਜਾਹ ਕਿਲੋਮੀਟਰ ਤੋਂ ਵੱਧ ਹੀ ਹੋਏਗਾ।
ਜ਼ਿਆਦਾ ਹੈ,
ਤੇ ਚਲੋ
ਬਵੰਜਾ ਕਿਲੋ ਦਾ ਹਜੇ ਕਰਨ ਪ੍ਰਯਾਗ ਪਿਆ।
ਬਵੰਜਾ, ਮਤਲਬ ਵੀ ਅੱਸੀ ਅੱਸੀ ਨੱਬੇ ਦੇ, ਅੱਸੀ ਕੁ ਦੇ ਕਰੀਬ ਹੋਣਾ।
ਫਿਰ ਕਰਨ, ਫਿਰ ਰੁਦਰ, ਫਿਰ ਸੋਨ ਪ੍ਰਯਾਗ।
ਹਾਲੇ ਬਹੁਤ ਦੂਰ ਪਿਆ ਵੀ, ਮੈਂ ਤਾਂ ਉਹੀ ਸਮਝੀ ਬੈਠਾ ਸੀ ਯਾਰ ਨੇੜੇ ਪਹੁੰਚ ਗਏ।
ਪਹਿਲਾਂ ਰੁਦਰ ਆਊਗਾ, ਫਿਰ ਕਰਨ ਆਊਗਾ।
ਚਲੋ ਕੋਈ ਨਹੀਂ, ਪਹੁੰਚ ਜਾਂਗੇ। ਜਿੱਥੇ ਇੰਨੀ ਦੂਰ ਪਹੁੰਚ ਗਏ ਆ ਉੱਥੇ ਉਹ ਵੀ ਚੱਲ ਜਾਂਗੇ। ਜਿੱਥੇ ਚਾਰ ਸੌ ਕਿਲੋਮੀਟਰ ਆ ਗਏ, ਉੱਥੇ ਸੌ ਕਿਲੋਮੀਟਰ ਹੋਰ ਸੀ। ਹੈਗੀ ਅਲਕਨੰਦਾ, ਠੀਕ ਹੈ।
ਦੇਖੀ ਇੱਧਰ ਹੋ ਤੂੰ।
ਧਿਆਨ ਨਾਲ ਹਾਲੇ ਜਾ ਰਹੇ ਹਾਂ ਆਪਾਂ ਆਸਾਨੀ ਨਾਲ, ਜਦੋਂ ਚੜਾਂਗੇ ਫਿਰ ਔਖਾ ਹੋਊ।
ਉਹਦੇ ਵਰਗੀ ਹੈ ਨਾ ਇਹ।
ਨੈਣਾ ਦੇਵੀ ਵਾਲਾ, ਹਾਂ
ਇਹ ਅੱਖੂ ਮੰਦਰ,
ਅੱਛਾ, ਮੈਨੂੰ ਤਾਂ ਪਤਾ ਨਹੀਂ ਨਾ,
ਇਹ ਅੱਖੂ ਮੰਦਰ
ਕਾਫੀ ਨੀਚੇ ਹੈ ਨਾ ਵੈਸੇ ਇੱਥੋਂ।
ਮੈਨੂੰ ਤਾਂ ਇਹ ਵੀ ਸੌ ਕੁ ਫੁੱਟ ਲੱਗ ਰਿਹਾ ਹੋਣਾ ਮੰਦਰ। ਸੌ ਕਿ ਤੇਰੇ ਹਿਸਾਬ ਨਾਲ ਤਾਂ ਵੀਹ ਕੁ ਫੁੱਟ ਹੀ ਹੋਣਾ।
ਪਤਾ ਨਹੀਂ ਵੀ ਮੈਨੂੰ ਹੁਣ ਹਿਸਾਬ ਥੱਲੇ ਨਹੀਂ ਹੈਗੇ ਹੁਣ ਯਾਰ। ਨਹੀਂ ਹੁਣ ਆਪਾਂ ਥੱਲੇ ਆ ਨਾ, ਹੁਣ ਵੀ ਉੱਪਰ ਆ। ਇੱਥੇ ਦੁਕਾਨਾਂ ਲੱਗੀਆਂ ਹੋਈਆਂ ਛੋਟੀ ਛੋਟੀਆਂ, ਕੁਛ ਵੀ ਲੈ ਸਕਦੇ ਹੋ ਤੁਸੀਂ ਪੀਣ ਵਾਸਤੇ, ਜੂਸਸ ਜਾਂ ਪ੍ਰਸ਼ਾਦ। ਇੱਥੇ ਜਿਹੜਾ ਕਿ ਟੋਇਜ਼ ਵਗੈਰਾ ਵੀ ਹੈਗੇ ਨੇ, ਖਿਡੌਣੇ ਬੱਚਿਆਂ ਦੇ।
ਓਵਰ ਲੀਲੂ ਸੇ
ਇੱਥੇ ਬਾਈ ਜੂਸਸ ਵਗੈਰਾ, ਜੂਸ ਵਗੈਰਾ ਦੀ ਦੁਕਾਨ ਆ ਹਨਾ। ਜੂਸ ਵਗੈਰਾ ਜਿਹਨੇ ਪੀਣਾ ਉਹ ਜੂਸ ਵੀ ਪੀ ਸਕਦਾ।
ਬੜਾ ਥੱਲੇ ਚਲੇ ਗਏ ਯਾਰ।
ਆਹ ਕੱਪੜਿਆਂ ਦੀ ਦੁਕਾਨ ਜੇ ਕੋਈ ਲੈਣਾ ਚਾਹੁੰਦਾ।
ਲੈ ਵੀਰੇ, ਆਪਾਂ ਪਹੁੰਚ ਗਏ ਹਾਂ ਜੋੜਾ ਘਰ, ਜਿਹਨੂੰ ਕਹਿ ਦਿੰਦੇ ਆਪਾਂ ਹੈਂ। ਹੁਣ ਇੱਥੇ ਰੱਖਾਂਗੇ ਜੁੱਤੇ ਵਗੈਰਾ ਕੱਢ ਕੇ। ਲੈ ਬਈ, ਇੰਨੀ ਕੁ ਚੜਾਈ ਹਾਲੇ ਤਾਂ ਚੜੇ ਨਹੀਂ ਹੈਗੀ, ਆਪਾਂ ਉਤਰੇ ਹੀ ਆ। ਇੰਨੇ ਚ ਟੀ ਹੋ ਗਈ ਸਾਡੀ। ਟੀ ਦਾ ਮਤਲਬ ਟੀ ਹੋ ਗਈ ਸਾਡੀ। ਹਾਲੇ ਕੱਲ ਪਤਾ ਨਹੀਂ ਕੀ ਬਣੂਗਾ, ਚਲੋ ਦੇਖਦੇ ਹਾਂ। ਹੁਣ ਆਪਾਂ ਚੱਲੇ ਆ ਮੱਥਾ ਟੇਕਣ, ਠੀਕ ਹੈ। ਅੰਦਰ video ਬਣਾਉਣ ਨਹੀਂ ਦੇਣੀ, ਜਾਂ ਤੁਸੀਂ ਬਾਹਰ ਹੀ ਦੇਖ ਸਕਦੇ ਹੋ, ਠੀਕ ਹੈ। ਬਿਲਕੁਲ ਗੰਗਾ ਦੇ ਵਿੱਚ ਬਣਿਆ ਹੋਇਆ, ਅਲਕਨੰਦਾ ਨਦੀ 'ਚ। ਬਾਕੀ ਆ ਬ੍ਰਿਜ ਇਹ ਹੈਗਾ ਅੱਠਵਾਂ ਸੱਤਵਾਂ ਅਜੂਬਾ, ਪਤਾ ਨਹੀਂ, ਕਹਿੰਦੇ ਤਾਂ ਹੈਗੇ ਨੇ। ਤੇ ਆਪਾਂ ਬਾਅਦ ਚ ਇਸ ਬ੍ਰਿਜ ਤੇ ਵੀ ਜਾਵਾਂਗੇ, ਫੋਟੋਜ਼ ਵਗੈਰਾ ਕਰ ਕਲਿੱਕ ਕਰਾਂਗੇ। ਤੇ ਹੁਣ ਆਪਾਂ ਚੱਲੇ ਹਾਂ ਮੱਥਾ ਟੇਕਣ। ਓਕੇ ਬਾਈ, ਚੱਲੇ ਹਾਂ ਹੁਣ ਮੱਥਾ ਟੇਕਣ, ਠੀਕ ਹੈ। ਤੇ video ਅੰਦਰ ਨਹੀਂ ਅਲਾਓ ਨਹੀਂ ਹੈਗੀ, ਇਸ ਕਰਕੇ ਫੋਟੋਜ਼ ਵਗੈਰਾ ਕਲਿੱਕ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਜੁੜੇ ਰਹੋ video ਨਾਲ। ਹੂੰ ਹਾਂਜੀ, ਆਪਾਂ ਥੋੜੀ ਜਿਹੀ video ਬਣਾ ਲਈ ਹੈ, ਬਾਕੀ ਦੇਖਦੇ ਹਾਂ ਜੇ ਕੋਈ video ਬਣਾ ਰਿਹਾ ਹੋਊਗਾ ਫਿਰ ਆਪਾਂ ਬਣਾਵਾਂਗੇ। ਓਕੇ ਜੀ, ਮੱਥਾ ਆਪਾਂ ਟੇਕ ਲਿਆ ਜੀ। ਤੇ ਉਰੇ ਬਾਂਦਰ ਫਿਰ ਰਹੇ ਨੇ ਬਾਈ। ਫੋਨ ਮੈਂ ਪਾ ਰਿਹਾ ਹੁਣ ਜੇਬ 'ਚ, ਕਿਉਂਕਿ ਬਾਂਦਰ ਖੋ ਕੇ ਲੈ ਜਾਂਦੇ ਨੇ। ਓਕੇ, ਹੁਣ ਹੈਲੋ, ਹਾਂਜੀ, ਆਪਾਂ ਆ ਗਏ ਮੰਦਰ ਤੋਂ ਬਾਹਰ ਮੱਥਾ ਟੇਕ ਕੇ। ਉੱਥੇ ਨਾ ਬਾਂਦਰ ਇੱਥੇ ਫਿਰਦੇ ਹੁੰਦੇ ਨੇ, ਫੋਨ ਖੋਹ ਕੇ ਲੈ ਜਾਂਦੇ ਨੇ, ਇਸ ਲਈ ਜੇਬ 'ਚ ਪਾਉਣਾ ਪੈ ਗਿਆ ਸੀ। ਤੇ ਹੁਣ ਆਪਾਂ ਪਾਵਾਂਗੇ ਸ਼ੂਜ਼, ਜਾਵਾਂਗੇ ਉਸ ਬ੍ਰਿਜ ਤੇ ਤੇ ਕਰਾਂਗੇ ਫੋਟੋਜ਼ ਕਲਿੱਕ। ਓਕੇ, ਉਸ ਬ੍ਰਿਜ ਤੇ ਜਾਵਾਂਗੇ ਆਪਾਂ ਤੇ ਕਰਾਂਗੇ ਫੋਟੋ ਕਲਿੱਕ। ਲਓ ਜੀ, ਫੋਟੋਜ਼ ਆਪਾਂ ਕਲਿੱਕ ਕਰ ਲਈਆਂ ਤੇ ਹੁਣ ਆਪਾਂ ਚੱਲੇ ਹਾਂ ਇੱਥੋਂ। ਹੁਣ ਅੱਗੇ ਜਾਵਾਂਗੇ ਆਪਾਂ। ਹੁਣ ਆਪਾਂ ਸਿੱਧਾ ਕੇਦਾਰਨਾਥ ਜਾਣਾ, ਸੋਨਪ੍ਰਯਾਗ। ਸੋਨਪ੍ਰਯਾਗ, ਫਿਰ ਉਸ ਤੋਂ ਬਾਅਦ ਕੇਦਾਰਨਾਥ ਦੀ ਪੈਦਲ ਯਾਤਰਾ।
ਤੇ ਬਾਕੀ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ, ਟਾਈਮ ਵੀ ਬਹੁਤ ਹੋ ਗਿਆ। ਓਕੇ, ਜੁੜੇ ਰਹੋ। ਲਓ ਜੀ, ਆਪਾਂ ਹੁਣ ਨਿਕਲ ਗਏ, ਮੱਥਾ ਟੇਕ ਲਿਆ।
ਓਏ ਯਾਰ, ਤਾਂ ਹੀ ਤਾਂ ਤੁਹਾਡੇ ਕੇਬਲ ਬੈਟਰੀ ਨਾਲ ਬੈਂਚ ਸਫਰ ਨਹੀਂ ਨਿਕਲਣਾ।
ਇਹ ਲੜੀ ਜਾਂਦੇ ਹੁੰਦੇ ਨੇ ਯਾਰ। ਆਪਾਂ ਮੱਥਾ ਟੇਕ ਲਿਆ, ਹੁਣ ਇੱਥੇ ਤੁਰਨ ਲੱਗੇ ਆ, ਸਮਾਨ ਸਮੂਨ ਸਾਰਾ ਦੁਬਾਰਾ ਟੱਚ ਚੱਕ ਕੇ।
ਕੋਈ ਨਾ ਮਜ਼ਾਕ ਜਿਹਾ ਬਣਾ।
ਓਕੇ ਗਾਇਜ਼, ਹੁਣ ਨਿਕਲਣ ਚੱਲੇ ਹਾਂ ਅਸੀਂ ਤੇ ਹੁਣ ਜਾਵਾਂਗੇ ਅਸੀਂ। ਇਸ ਟਾਈਮ ਪੌੜੀਆਂ ਚੜ੍ਹ ਕੇ ਯਾਰ ਕੁਛ ਵੀ ਨਹੀਂ ਯਾਦ ਹੈਗਾ।
ਲੋ ਕੇਟੀਐਮ ਵਾਲੇ ਬਾਬੂਆ।
ਚਲੋ ਠੀਕ ਹੈ, ਜੁੜੇ ਰਹੋ video ਨਾਲ।
ਇਹ ਤਾਂ ਚੱਲ ਬਣਦਾ ਹੈ।